ਅਫਗਾਨਿਸਤਾਨ ਅਤੇ ਪਾਕਿਸਤਾਨ ਤੋਂ ਭਾਰਤ ਵਿੱਚ ਆ ਕੇ ਵਸੇ ਸਿੱਖਾਂ ਤੇ ਹਿੰਦੂਆਂ ਦੇ ਵੱਡੇ ਵਫਦ ਨੇ ਭਾਜਪਾ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨਾਲ ਦਿੱਲੀ ਵਿੱਚ ਮੁਲਾਕਾਤ ਕੀਤੀ ਅਤੇ ਦੇਸ਼ ਵਿੱਚ ਨਾਗਰਿਕਤਾ ਸੋਧ ਕਾਨੂੰਨ ਸੀ ਏ ਏ ਲਾਗੂ ਕਰਨ ਉੱਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਧੰਨਵਾਦ ਕੀਤਾ, ਜਿਨ੍ਹਾਂ ਇਸ ਕਾਨੂੰਨ ਸਦਕਾ ਉਹਨਾਂ ਨੂੰ ਭਾਰਤੀ ਨਾਗਰਿਕਤਾ ਅਤੇ ਹੋਰ ਸਹੂਲਤਾਂ ਦੇਣ ਦਾ ਰਾਹ ਖੋਲ੍ਹਿਆ। ਵਫਦ ਦੇ ਮੈਂਬਰਾਂ ਨੇ ਕਿਹਾ ਕਿ ਮੋਦੀ ਸਰਕਾਰ ਵੱਲੋਂ ਉਹਨਾਂ ਦੀਆਂ ਜ਼ਿੰਦਗੀਆਂ ਬਾਰੇ ਲਿਆ ਗਿਆ ਇਹ ਬਹੁਤ ਵੱਡਾ ਫੈਸਲਾ ਹੈ, ਕਿਉਂਕਿ ਹੁਣ ਉਹ ਵੀ ਸ਼ਾਂਤੀ, ਸਬਰ ਅਤੇ ਸੰਤੋਖ ਨਾਲ ਆਪਣਾ ਜੀਵਨ ਗੁਜ਼ਾਰ ਸਕਣਗੇ ਅਤੇ ਆਪਣੀ ਤੇ ਪਰਿਵਾਰਕ ਮੈਂਬਰਾਂ ਦੀ ਤਰੱਕੀ ਅਤੇ ਖੁਸ਼ਹਾਲੀ ਵਾਸਤੇ ਕੰਮ ਕਰ ਸਕਣਗੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਦੇ ਯਤਨਾਂ ਦੇ ਨਾਲ ਇਹਨਾਂ ਨੂੰ ਤਕਰੀਬਨ ਨਰਕਾਂ ਵਰਗੇ ਹਾਲਾਤ ਵਿੱਚੋਂ ਕੱਢਿਆ ਗਿਆ ਹੈ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਤੇ ਹੋਰ ਮੈਂਬਰ ਵੀ ਮੌਜੂਦ ਸਨ।
ਇਹ ਜੋ ਮੁਝੇ ਸਨਮਾਨ ਸਨਮਾਨ ਜੋ ਮੈਨੂੰ ਦੇ ਰਹੇ ਨੇ, ਮੇਰਾ ਸਨਮਾਨ ਨਹੀਂ ਹੈਗਾ। ਇਹ ਜਿਹੜੇ ਸਰੋਪਾਏ ਦਿੱਤੇ ਗਏ ਨੇ, ਜੋ ਇੰਨਾ ਮਾਨ ਤਾਨ ਦਿੱਤਾ ਗਿਆ ਹੈ, ਇਹ ਮੋਦੀ ਜੀ ਵਾਸਤੇ ਹੈ। ਮੈਂ ਉਹਨਾਂ ਦੇ ਨੁਮਾਇੰਦੇ ਰੂਪ ਚ ਮੈਨੂੰ ਦੇ ਰਹੇ ਨੇ। ਦੇਖੋ, ਬਹੁਤ ਵੱਡੀ ਗੱਲ ਆ ਇੱਕ, ਆਪ ਦੇਖੋ ਇਹਨਾਂ ਧਰਮ ਦੀ ਇਹਨਾਂ ਦੀ ਕੱਟੜਤਾ ਦੇਖੋ। ਜਿਹੜੇ ਸਾਡੇ ਅਫਗਾਨਿਸਤਾਨ 'ਚ ਹਿੰਦੂ ਸਿੱਖ ਭਰਾ ਸੀ, ਜਦੋਂ ਉਹਨਾਂ ਦੇ ਧਰਮ ਤੇ ਬਣ ਆਈ, ਉਹਨਾਂ ਨੇ ਆਪਣੇ ਅਰਬਾਂ ਖਰਬਾਂ ਰੁਪਏ ਦੇ ਵਪਾਰ ਛੱਡ ਦਿੱਤੇ, ਕਾਰੋਬਾਰ ਛੱਡ ਦਿੱਤੇ, ਠੁਕਰਾ ਦਿੱਤੇ, ਪਰ ਧਰਮ ਨਹੀਂ ਛੱਡਿਆ। ਔਰ ਜਦੋਂ ਭਾਰਤ ਅੰਦਰ ਆਏ, ਉਹ ਸਨਮਾਨ ਨਾਲ ਜੀ ਸਕਣ, ਉਹਨਾਂ ਦੇ ਬੱਚਿਆਂ ਦੇ ਪਾਸਪੋਰਟ ਬਣ ਸਕਣ, ਉਹਨਾਂ ਦੇ ਨਾਗਰਿਕ ਬਣ ਕੇ ਸਾਡੇ ਵਰਗੇ ਬਣ ਸਕਣ, ਇਹਦੇ ਵਾਸਤੇ ਇਹ ਸੱਤਰ ਸਾਲ 'ਚ ਕੋਈ ਸਰਕਾਰ ਨੇ ਰਸਤੇ ਨਹੀਂ ਕੱਢੇ। ਮੋਦੀ ਜੀ ਨੇ ਆ ਕੇ, ਜਦੋਂ ਅਸੀਂ ਉਹਨਾਂ ਨੂੰ ਮਿਲੇ ਸੀਗੇ, ਇਹ ਸਾਰੇ ਸਾਡੇ ਲੋਕ ਉੱਥੇ ਗਏ ਸੀ ਘਰ ਮਿਲਣ, ਉਹਨਾਂ ਸਾਨੂੰ ਵਾਅਦਾ ਕੀਤਾ ਸੀ ਕਿ ਮੈਂ ਨਾਗਰਿਕਤਾ ਕਾਨੂੰਨ ਦੇ ਜਲਦੀ ਹੀ ਰੂਲਸ ਲੈ ਕੇ ਆਉਂਗਾ। ਅੱਜ ਉਹ ਰੂਲਸ ਆਉਣ ਨਾਲ ਹੁਣ ਸਾਰੇ ਸਭ ਨੂੰ ਨਾਗਰਿਕਤਾ ਮਿਲ ਸਕਦੀ ਆ। ਅਸੀਂ ਬੜੇ ਸਨਮਾਨ ਨਾਲ ਰਹਿ ਸਕਦੇ ਹਾਂ, ਕਾਰੋਬਾਰ ਕਰ ਸਕਦੇ ਹਾਂ, ਸਾਨੂੰ ਪੈਨ ਨੰਬਰ ਮਿਲੇਗਾ, ਡਿਨ ਮਿਲੇਗਾ, ਪਿੰਨ ਮਿਲੇਗਾ, ਸਾਡੇ ਬੱਚਿਆਂ ਨੂੰ ਸਕੂਲ 'ਚ ਐਡਮਿਸ਼ਨ ਮਿਲੂਗੀ। ਸੋ ਇੱਕ ਬਹੁਤ ਵੱਡੀ ਇਹ ਸਾਡੇ ਲਈ ਰਾਹਤ ਆ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਹਦਾ ਵਿਰੋਧ ਕਰ ਰਹੇ, ਮੈਂ ਉਹਨਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ, ਅਰਵਿੰਦ ਕੇਜਰੀਵਾਲ ਜੀ, ਸਟੈਲਿਨ ਜੀ ਔਰ ਮਮਤਾ ਜੀ, ਜਿਹੜੇ ਕਹਿ ਰਹੇ ਅਸੀਂ ਨਾਗਰਿਕਤਾ ਨਹੀਂ ਲੈਣ ਦਿਆਂਗੇ, ਦੇਖੋ, ਤੁਸੀਂ ਆਪਣੀ ਰਾਜਨੀਤੀ ਕਰੋ, ਪਰ ਸਾਨੂੰ ਉਸ ਗੰਦੀ ਰਾਜਨੀਤੀ ਦਾ ਹਿੱਸਾ ਨਾ ਬਣਾਓ, ਸਾਨੂੰ ਨਾ ਪੀਸੋ। ਅਸੀਂ ਬੜੇ ਦਿੱਕਤਾਂ ਪਰੇਸ਼ਾਨੀ ਚੋਂ ਨਿਕਲ ਕੇ ਆਏ ਹਾਂ। ਪਰਿਵਾਰ ਉੱਜੜ ਗਏ, ਕੁਝ ਮਾਰੇ ਗਏ, ਬੰਬ ਬਲਾਸਟ ਹੋ ਗਏ, ਗੁਰਦੁਆਰਿਆਂ 'ਚ ਗੋਲੀਆਂ ਚੱਲ ਗਈਆਂ, ਇਹਦੇ ਬਾਅਦ ਅਸੀਂ ਪਹੁੰਚੇ ਹਾਂ। ਸਾਡਾ ਦਰਦ ਤੇ ਪੀੜ ਸਮਝੋ ਤੁਸੀਂ। ਜੇ ਉਸ ਦਰਦ ਪੀੜ ਨੂੰ ਤੁਸੀਂ ਮਹਿਸੂਸ ਕਰੋਗੇ, ਤੁਸੀਂ ਆਪ ਹੱਥ ਜੋੜ ਕੇ ਕਹੋਗੇ, ਮੋਦੀ ਜੀ, ਇਹਨੂੰ ਛੇਤੀ ਨਾਗਰਿਕਤਾ ਦਿਓ। ਪਰ ਜੇ ਤੁਸੀਂ ਸਿਰਫ ਗੰਦੀ ਰਾਜਨੀਤੀ ਕਰੋਗੇ, ਖਾਸ ਤੌਰ 'ਤੇ ਮੈਂ ਕਹਿਣਾ ਚਾਹੁੰਦਾ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ, ਤੁਹਾਨੂੰ ਬਾਨਵੇਂ ਸੀਟਾਂ ਪੰਜਾਬ ਦੇ ਲੋਕਾਂ ਨੇ ਜਿਤਾਈਆਂ ਨੇ। ਅੱਜ ਤੁਸੀਂ ਕਿਸ ਮੂੰਹ ਨਾਲ ਕਹਿ ਰਹੇ ਜੇ ਮੈਂ ਸਿੱਖਾਂ ਨੂੰ ਨਾਗਰਿਕਤਾ ਨਹੀਂ ਲੈਣ ਦਊਂਗਾ? ਅੱਜ ਤੁਸੀਂ ਕਿਵੇਂ ਕਹਿ ਰਹੇ ਮੈਂ ਹਿੰਦੂਆਂ ਨੂੰ ਨਾਗਰਿਕਤਾ ਨਹੀਂ ਲੈਣ ਦਊਂਗਾ? ਇਹ ਤੇ ਬੜੀ ਗਲਤ ਗੱਲ ਆ। ਤੁਸੀਂ ਜਦੋਂ ਜਿਹੜੇ ਰੋਹਿੰਗਾ ਮੁਸਲਮਾਨ ਨੇ, ਜਦੋਂ ਉਹਨਾਂ ਦੀ ਗੱਲ ਆਉਂਦੀ ਆ, ਤੁਸੀਂ ਸਾਨੂੰ, ਅਸੀਂ ਕਹਿੰਦੇ ਜੋ ਮਰਜ਼ੀ ਦਿਓ ਉਹਨਾਂ ਨੂੰ, ਸਾਨੂੰ ਨਹੀਂ ਇਤਰਾਜ਼, ਪਰ ਤੁਸੀਂ ਕਹੋ ਉਹਨਾਂ ਨੂੰ ਘਰ ਵੀ ਮਿਲਣਾ ਚਾਹੀਦਾ, ਕਾਰੋਬਾਰ ਔਰ ਵਪਾਰ ਵੀ ਮਿਲਣਾ ਚਾਹੀਦਾ। ਲੇਕਿਨ ਜਦੋਂ ਸਾਡੀ ਗੱਲ ਆਵੇ, ਤੁਸੀਂ ਕਹੋ ਅਸੀਂ ਤੁਹਾਨੂੰ ਨਾਗਰਿਕਤਾ ਵੀ ਲੈਣ ਦਿਆਂਗੇ। ਇਹ ਜਿਹੜੀ ਰਾਜਨੀਤੀ ਆ ਵੋਟਾਂ ਦੀ, ਇਹ ਬਹੁਤ ਗਲਤ ਹੈ। ਇਹ ਸਾਨੂੰ ਨੁਕਸਾਨ ਨਾ ਕਰੋ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪਣੀ ਲੜਾਈ 'ਚ ਸਾਨੂੰ ਨਾ ਫਸਾਓ।
इसमें मुसलमानों को
बहुत अच्छा आपने सवाल किया। ये किस मुल्क से आए हैं जहां पीड़ित होके आए हैं? इस्लामी मुल्क से। तो इस्लामिक मुल्क में इस्लाम के ऊपर तो नहीं कोई हमला होगा। इस्लामी मुल्क में तो दूसरे मुल्क के लोगों पे हमला हो सकता है। ये आप कैसे कह सकते हैं कि पाकिस्तान में रहने वाला मुसलमान, उसके ऊपर उसके धर्म के कारण पीड़िता हो रही है? तो उसका धर्म भी तो इस्लाम ही है। एक बात। दूसरी बात, मान लीजिए हमारे किसी मुसलमान भाई के ऊपर, धर्म को छोड़िए, वैसे भी कोई दिक्कत आ जाती है, परेशानी आ जाती है, पॉलिटिकल प्रॉब्लम आ जाती है, वो पाकिस्तान छोड़ेगा, अफगानिस्तान में चले जाएगा। अफगानिस्तान वाले आ गई है, वो इराक चले जाएगा, उस पर आएगी, वो दूसरा ईरान चले जाएगा, आएगी, वो सीरिया चले जाएगा। बताइए, मेरे इन भाई पे मुसीबत आई है, कहाँ जाए? अफगानिस्तान ने निकाला तो कहाँ जाए? भाई साहब, इनको तो अमेरिका कनेडा वालों से रोते रहे, हमारे एमपीओ कहते रहे, उन्होंने पूछा तक नहीं। भारत ने अपना सरकारी जहाज भेज कर इनको लेके आए। इसलिए पहले हमें समझना पड़ेगा, ये कानून उनके लिए है जिनके पे धर्म के कारण उत्पीड़ता हुई हो, धर्म के कारण जिनके ऊपर। और हिंदू है वो अफगानिस्तान, पाकिस्तान, बांग्लादेश में है, सिख है उनके धर्म के कारण हुआ है। इसलिए, और मान लीजिए किसी इस्लामिक पे होती है तो उसके पास तो बहुत सारे मुल्क है, उसमें जाए, उसको कोई मनाही तो नहीं है। लेकिन हमें उनके साथ जोड़कर क्यों दिखाया जाए? हमारे पास तो और कोई मुल्क ही नहीं है। और हमें मिल गई, इस बात की खुशी करें, जिनको नहीं मिली उनके लिए लड़ाई लड़ो, अच्छी बात है, कोई बात नहीं। लेकिन हमें क्यों कह रहे हो कि हम तुम्हें नहीं लेने देंगे? हमारा ये एतराज है, हमें क्यों रोक रहे हो? ये हमारा एतराज है केजरीवाल जी से।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਹਾਂ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਸੀਏਏ, ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਲਾਗੂ ਕੀਤਾ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ, ਖਾਸ ਕਰਕੇ ਸਾਡੇ ਅਫਗਾਨਿਸਤਾਨ ਔਰ ਪਾਕਿਸਤਾਨ ਤੋਂ ਜਿਹੜੀ ਸੰਗਤ, ਸਾਡੀ ਸਿੱਖ ਸੰਗਤ ਔਰ ਹਿੰਦੂ ਵੀਰ ਜਿਹੜੇ ਆਏ ਆ, ਜਿਹੜੇ ਕਿ ਪਿਛਲੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਪਰੇਸ਼ਾਨ ਸੀ, ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲ ਰਹੀ ਸੀ, ਉਹਨਾਂ ਦੇ ਕੰਮ ਨਹੀਂ ਹੋ ਰਹੇ ਸੀ, ਬੱਚਿਆਂ ਦੀ ਬੜੀ ਸਮੱਸਿਆ ਆ ਰਹੀ ਸੀ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਤੋਂ ਹੀ ਇਹ ਯਤਨਸ਼ੀਲ ਸੀ, ਕਿਉਂਕਿ ਪਹਿਲੇ ਸ਼ੁਰੂ ਦੇ ਵਿੱਚ ਇਹਦੇ 'ਚ ਸਿੱਖਾਂ ਦਾ ਨਾਮ ਨਹੀਂ ਸੀ, ਬਾਅਦ 'ਚ ਸਿੱਖਾਂ ਦਾ ਨਾਮ ਵੀ ਐਡ ਕਰਾਇਆ ਗਿਆ ਔਰ ਹੁਣ ਇਸ ਨੂੰ ਇੰਪਲੀਮੈਂਟ ਕਰ ਦਿੱਤਾ ਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਕੱਲ ਤੋਂ ਕੰਮ ਸ਼ੁਰੂ ਕਰ ਦਿੱਤੇ ਆ। ਮੇਰੇ ਆਫਿਸ ਦੇ ਵਿੱਚ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਫਿਸ 'ਚ ਅਸੀਂ ਆਪਣੇ ਕੰਪਿਊਟਰ ਲਗਾ ਕੇ ਸਟਾਫ ਬਿਠਾ ਦਿੱਤਾ। ਨਾਲ ਹੀ ਅਸੀਂ ਬੇਨਤੀ ਕਰ ਦਿੱਤੀ ਹੈ ਕਿ ਜਿਨ੍ਹਾਂ ਨੇ ਵੀ ਸਾਡੇ ਵੀਰ ਜਿੰਨੇ ਵੀ ਆਏ ਆ, ਉਹ ਆਪਣੇ ਡਾਕੂਮੈਂਟਸ ਜਿਹੜੇ ਉਹਨਾਂ ਦੇ ਕੋਲ ਹੈਗੇ ਆ, ਉਹ ਲੈ ਕੇ ਸਾਡੇ ਕੋਲ ਪਹੁੰਚਣ। ਅਸੀਂ ਉਹਨਾਂ ਦੀ ਨਾਗਰਿਕਤਾ ਦਿਵਾਉਣ ਤੱਕ ਪੂਰਾ ਕੰਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ। ਜਿਹੜਾ ਕੋਈ ਵੀਰ ਭੈਣ ਕਿਸੇ ਕਾਰਨ ਕਰਕੇ ਸਾਡੇ ਕੋਲ ਨਹੀਂ ਆ ਸਕਦਾ ਹੋਏਗਾ, ਉਹ ਸਾਡੇ ਦਫ਼ਤਰ ਦੇ ਵਿੱਚ ਜਾਂ ਦਾਸ ਦੇ ਨਾਲ ਕੰਪਰ ਸੰਪਰਕ ਕਰਨ। ਅਸੀਂ ਆਪਣਾ ਸਟਾਫ ਉਹਨਾਂ ਦੇ ਘਰ ਭੇਜਾਂਗੇ। ਘਰੋਂ ਜਾ ਕੇ ਡਾਕੂਮੈਂਟਸ ਲੈ ਕੇ, ਸਕੈਨ ਕਰਕੇ, ਅਪਲੋਡ ਕਰਕੇ, ਰਜਿਸਟ੍ਰੇਸ਼ਨ ਕਰਕੇ, ਸਾਰੀ ਸਿਟੀਜ਼ਨਸ਼ਿਪ ਮਿਲਣ ਤੱਕ ਸਾਰਾ ਕੰਮ ਜਿਹੜਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਏਗਾ। ਇਹ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਜਿੱਥੇ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ, ਉੱਥੇ ਨਾਲ ਹੀ ਮੈਂ ਵਧਾਈ ਦਿੰਦਾ ਆਪਣੇ ਸਾਰੇ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਿਹੜੇ ਵੀ ਸਾਡੀ ਸਿੱਖ ਸੰਗਤ ਆਈ ਹੈ, ਉਹਨਾਂ ਦੇ ਵਾਸਤੇ ਇਹ ਬੜਾ ਖੁਸ਼ੀ ਦਾ ਮੂਮੈਂਟ ਹੈ ਔਰ ਹੁਣ ਇਹ ਮੂਮੈਂਟ ਉਹ ਪਲ ਦੂਰ ਨਹੀਂ ਹੈ ਜਦੋਂ ਇਹਨਾਂ ਨੂੰ ਆਪਣੇ ਦੇਸ਼ ਦੀ ਨਾਗਰਿਕਤਾ ਮਿਲੇਗੀ।
ਸਾਨੂੰ ਬਹੁਤ ਫਾਇਦਾ ਹੋ ਗਿਆ ਹੈ।
क्योंकि ये कानून पास होने से हमारे तो हिंदुस्तान का नागरिकता मिल गया, तो हम हिंदुस्तानी बन गए पहले, और उसके आधार पे हमारे को स्कूलों में, मकानों में, दुकानों में, आधार कार्ड, पैन कार्ड, बैंकों में सब सुविधा मिलना शुरू हो जाएगी। हिंदुस्तान का अधिकार हमारे को शुरू हो गया, मिल जाएगा। तो हम प्राइम मिनिस्टर अपना मोदी जी का, अमित शाह जी का और मनजिंदर सिंह सिरसा जी का तहे दिलों धन्यवाद करते हैं कि मनजिंदर सिंह सिरसा जी ने हमारे साथ मोढा के मोढा मिला के और ये कानून को पास करने के लिए मोदी जी के पास सिफारिश भिजवाई, चले गए और सारा जिंदगी हमारे साथ खड़े हैं और हमारे सेवा करते हैं। हम उस धन्यवाद के लिए आए थे और हम बहुत खुश हैं।
ਸਭ ਤੋਂ ਜ਼ਿਆਦਾ ਪ੍ਰੋਬਲਮ ਸਾਡੀ ਇਹ ਸੀ ਕਿ ਜਦ ਦੇ ਅਸੀਂ ਜਨਮ ਲਿੱਤਾ ਹੈ ਅਫਗਾਨਿਸਤਾਨ ਵਿਚਕਾਰ, ਅਫਗਾਨੀ ਲੋਕ ਸਾਨੂੰ ਕਹਿੰਦੇ ਸੀ, ਤੁਸੀਂ ਹਿੰਦੂ ਹੋ, ਤੁਸੀਂ ਹਿੰਦੁਸਤਾਨ ਜਾਓ। ਹਿੰਦੁਸਤਾਨ ਕਹਿੰਦਾ ਸੀ, ਤੁਸੀਂ ਵੀਜ਼ਾ ਲਓ, ਤੁਸੀਂ ਹਰ ਤਰ੍ਹਾਂ ਦੇ ਕਾਗਜ਼ਾਤ ਪੂਰੀ ਕਰੋ, ਅਫਗਾਨ ਐਮਬੈਸੀ ਤੋਂ ਵੀਜ਼ਾ ਲਓ, ਐਫ ਆਰ ਓ ਤੋਂ ਵੀਜ਼ਾ ਲਓ। ਸਾਨੂੰ ਧੱਕੇ ਖਾਣੇ ਪੈਂਦੇ ਸਨ ਇੱਥੇ ਰਹਿਣ ਵਾਸਤੇ। ਨਾ ਇਹ ਸਾਡਾ ਦੇਸ਼ ਸੀ, ਨਾ ਉਹ ਸਾਡਾ ਦੇਸ਼ ਸੀ। ਅਸੀਂ ਨਾ ਇੱਧਰ ਦੇ ਸੀ, ਨਾ ਉੱਧਰ ਦੇ ਸੀ। ਉੱਧਰ ਸਾਡੇ ਜ਼ੁਲਮ ਹੁੰਦਾ ਸੀ, ਇੱਧਰ ਸਾਨੂੰ ਸਾਰਾ ਦਿਨ ਕਾਗਜ਼ੀ ਕਾਰਵਾਈ ਲੱਗੇ ਰਹਿਣਾ ਪਿਆ ਸੀ। ਇਸ ਲਈ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਥੈਂਕਫੁਲ ਹਾਂ ਕਿ ਪਹਿਲੀ ਵਾਰ ਸਾਨੂੰ ਲੋਕਾਂ ਨੂੰ ਆਪਣਾ ਘਰ ਮਿਲਾ ਹੈ, ਆਪਣੀ ਆਈਡੀ ਮਿਲੀ, ਆਪਣੀ ਆਇਡੈਂਟੀਟੀ ਮਿਲੀ ਕਿ ਅਸੀਂ ਹਿੰਦੁਸਤਾਨੀ ਹਾਂ। ਅਸੀਂ ਪਹਿਲੇ ਵੀ ਹਿੰਦੁਸਤਾਨੀ ਸੀ, ਲੇਕਿਨ ਕਾਗਜ਼ੀ ਕਾਰਵਾਈ ਅਸੀਂ ਨਹੀਂ ਸੀ। ਅੱਜ ਮੋਦੀ ਜੀ ਦਾ ਇਤਨਾ thanks ਕਿ ਉਹਨਾਂ ਨੇ ਸਾਨੂੰ ਆਇਡੈਂਟੀਟੀ ਦਿੱਤੀ। ਅੱਜ ਅਫਗਾਨੀ ਹਾਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
हम सर नाइन्टी प्लस में, बानवे इक्यानवे में पलायन जब हुआ अफगानिस्तान से, सारे हिंदू सिख भाई हमारे अफगानिस्तान से, वहाँ मुश्किलें बहुत ज़्यादा थी, हालात वहाँ के ख़राब होते हुए जो जंग वहाँ पे छिड़ी, तो उसके बाद हमने अफगानिस्तान से इंडिया पलायन करा, क्योंकि हमारा एक ही एक देश था हिंदुस्तान, जो इंडिया थी। जब लोग सारे हिंदुस्तान में आए तो हमने एक ही देश चुना, अपना ही देश चुना, जो हमारा अपना घर है ये। तो यहाँ से तीस साल से हमें काफ़ी दिक्कतें आई, बहुत मुश्किलें हमने झेली, हमारे बच्चों ने बहुत झेली हैं। यहाँ हमारे उधर कम्युनिटी जो थी, काफ़ी लोग बिना अनपढ़ थे, कुछ नहीं जानते थे कि कैसे करना है, क्या करना है। बहुत तकलीफें देखी उन्होंने, उनको अपने बच्चों को पढ़ाना तक मुश्किल था उनके लिए। अभी भी बहुत मुश्किलें हमारे सामने हैं, आगे भी हमारे परिवारों के लिए बहुत मुश्किलें हैं। लेकिन ये नागरिकता कानून जो सी ए आया है, हमें तो दो हज़ार उन्नीस से भी उम्मीद थी कि दो हज़ार उन्नीस में जब इम्प्लीमेंट हुआ था, आया था, तभी बड़ी खुशी हुई थी, लेकिन तीन चार साल लग गए। चलो देर आया दुरुस्त आया, हमें इस बात की खुशी है। मोदी जी का धन्यवाद करते हैं, हम बहुत बहुत धन्यवाद करते हैं जो हमारे लिए नागरिकता कानून लेकर आए और हमारी जो हमारी संस्था की, हमारे लोगों की सुनवाई हुई है, ये बहुत अच्छी बात है।
ਦੇਖੋ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬੜੇ ਲੰਬੇ ਸਮੇਂ ਤੋਂ ਜੋ ਅਫਗਾਨੀ ਸਿੱਖ ਹੈ ਜਾਂ ਜੋ ਵੀ ਸਾਡੇ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਦੂਸਰੇ ਦੇਸ਼ਾਂ ਤੋਂ ਇੱਥੇ ਮਾਈਗ੍ਰੇਟ ਹੋ ਕੇ ਆਏ ਸੀਗੇ, ਉਹ ਇੱਕ ਵੇਟ ਕਰ ਰਹੇ ਸੀਗੇ ਕਿ ਸਾਨੂੰ ਇੱਥੇ ਦੀ ਨਾਗਰਿਕਤਾ ਮਿਲੇ, ਜਾਂ ਜਿਹੜੇ ਉੱਥੇ ਅੱਜ ਵੀ ਫਸੇ ਹੋਏ ਨੇ, ਉਹ ਲੋਕ ਵੇਟ ਕਰ ਰਹੇ ਨੇ। ਦੇਖੋ, ਸਾਨੂੰ ਉਹ ਦਿਨ ਯਾਦ ਕਰਨ ਦੀ ਲੋੜ ਆ ਜਦੋਂ ਸਾਡੇ ਉੱਥੇ ਗੁਰਦੁਆਰਿਆਂ ਦੇ ਉੱਤੇ ਤੱਕ ਹਮਲੇ ਕੀਤੇ ਗਏ। ਇਸਲਾਮਿਕ ਮੁਲਕਾਂ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਤੱਕ ਸੁਰੱਖਿਅਤ ਨਹੀਂ, ਸਾਡੇ ਗੁਰਦੁਆਰੇ ਤੱਕ ਨਹੀਂ ਸੁਰੱਖਿਅਤ। ਸਮੇਂ-ਸਮੇਂ ਦੇ ਉੱਤੇ ਭਾਰਤ ਸਰਕਾਰ ਨੇ ਲੋੜ ਅਨੁਸਾਰ ਸਾਡੀ ਕੌਮ ਲਈ ਵੱਧ ਚੜ੍ਹ ਕੇ ਕੰਮ ਕੀਤਾ, ਜਿਸ ਦੇ ਵਿੱਚ ਇੱਕ ਬਹੁਤ ਹੀ ਅਹਿਮ ਯੋਗਦਾਨ ਸਾਡੇ ਸਤਿਕਾਰਯੋਗ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਨਿਭਾਇਆ ਆ, ਕਿਉਂਕਿ ਮੈਨੂੰ ਯਾਦ ਆ ਉਹ ਦਿਨ ਕੋਵਿਡ ਦੇ ਦੌਰਾਨ ਜਦੋਂ ਅਫਗਾਨਿਸਤਾਨ ਦੇ ਵਿੱਚ ਇਹ ਹਮਲਾ ਹੋਇਆ ਸੀਗਾ ਤੇ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਇੰਡੀਆ ਜਦੋਂ ਮੰਗਾਏ ਸੀਗੇ ਸਪੈਸ਼ਲ ਫਲਾਈਟ ਦੇ ਥਰੂ, ਉਹਦੇ ਵਿੱਚ ਵੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਇੱਕ ਅਹਿਮ ਰੋਲ ਅਦਾ ਕੀਤਾ ਸੀਗਾ। ਤੇ ਕਿਉਂਕਿ ਅਸੀਂ ਦਿੱਲੀ ਦੇ ਵਿੱਚ ਰਹਿੰਦੇ ਆ ਔਰ ਅਸੀਂ ਦਿੱਲੀ ਦੇ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਕਰਦੇ ਆ, ਸਾਡੇ ਕੋਲ ਲਗਾਤਾਰ ਅਫਗਾਨੀ ਸਿੱਖਾਂ ਵੱਲੋਂ ਤੇ ਹੋਰ ਭਾਈਚਾਰਿਆਂ ਵੱਲੋਂ ਇਹ ਮੰਗ ਉਠਾਈ ਜਾਂਦੀ ਸੀਗੀ ਕਿ ਤੁਸੀਂ ਕਿਸੇ ਤਰੀਕੇ ਸੀਏਏ ਦੀ ਇੰਪਲੀਮੈਂਟੇਸ਼ਨ ਵਾਸਤੇ ਜਲਦੀ ਤੋਂ ਜਲਦੀ ਕਦਮ ਕਰਾਓ। ਤੇ ਜਦੋਂ ਵੀ ਅਸੀਂ ਸਿਰਸਾ ਜੀ ਨਾਲ ਗੱਲ ਕੀਤੀ ਹੈ, ਅਫਗਾਨੀ ਸਿੱਖਾਂ ਦਾ ਇੱਕ ਜੱਥਾ ਕਈ ਵਾਰੀ, ਦੋ ਤੋਂ ਤਿੰਨ ਵਾਰ ਜਿੱਥੇ ਤੱਕ ਮੈਨੂੰ ਯਾਦ ਹੈ ਐਗਜ਼ੈਕਟਲੀ, ਅਸੀਂ ਪੀਐਮ ਨਾਲ, ਸੀ ਆਪਣਾ ਐਚਐਮ ਨਾਲ ਮੀਟਿੰਗ ਕਰਕੇ ਆਏ ਸੀਗੇ ਇਸ ਰਿਗਾਰਡਿੰਗ। ਤੇ ਅੱਜ ਉਸ ਦੇ ਸਿੱਟੇ ਵਜੋਂ ਜਦੋਂ ਸੀਏਏ ਲਾਗੂ ਕੀਤਾ ਤੇ ਅਫਗਾਨੀ ਸਿੱਖ ਜਿਹੜੇ ਸਾਡਾ ਭਾਈਚਾਰਾ ਹੈਗਾ ਆ, ਉਹਨਾਂ ਦੇ ਵਿੱਚ ਇੱਕ ਬਹੁਤ ਹੀ ਖੁਸ਼ੀ ਦੀ ਲਹਿਰ ਆ, ਤਾਂ ਜੋ ਉੱਥੇ ਜੋ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਸੀਗੀਆਂ, ਜੋ ਉਹਨਾਂ ਨੂੰ ਪ੍ਰੋਬਲਮ ਆ ਰਹੀ ਸੀ, ਜੋ ਉਹਨਾਂ ਦੇ ਨਾਲ ਇੱਕ ਜ਼ਬਰਦਸਤ ਭਿਆਨਕ ਤੌਰ ਦੇ ਉੱਤੇ ਉਹਨਾਂ ਨੂੰ ਤਰਾਸ ਕੀਤਾ ਜਾਂਦਾ ਸੀਗਾ, ਉਸ ਦਾ ਅੱਜ ਅੰਤ ਹੋਇਆ ਹੈ। ਤੇ ਉਹ ਉਹਨਾਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਜਿੱਥੇ ਉਹਨਾਂ ਦੀ ਪੁਰਾਣੀ ਜਨਰੇਸ਼ਨ, ਜੋ ਕਰੰਟ ਜਨਰੇਸ਼ਨ ਆ, ਉਹਦਾ ਵੀ ਫਾਇਦਾ ਹੋਏਗਾ ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਇੱਕ ਨਵੇਂ ਮੁਕਾਮ ਹਾਸਿਲ ਕਰ ਸਕੇਗੀ। ਇਸ ਦੇ ਲਈ ਉਹ ਅੱਜ ਮੋਦੀ ਜੀ ਦਾ ਧੰਨਵਾਦ ਕਰਨ ਲਈ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੇ ਕੋਲ ਆਏ ਸੀਗੇ, ਕਿਉਂਕਿ ਸਾਡੇ ਲਈ ਉਹੀ ਸਾਰਾ ਕੰਮ ਕਰਦੇ ਨੇ। ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਹੀ ਦੇਸ਼ ਦੇ ਵਿੱਚ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਦੇ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।